ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਆਪਾਂ ਪਹੁੰਚ ਚੁੱਕੇ ਆਂ ਦਰਿਆ ਤੇ। ਹੁਣ ਬੋਟ ਤੇ ਦਰਿਆ ਕਰਨ ਲੱਗੇ ਪਾਰ ਤੇ ਪਾਰਲੇ ਵਾਲਾ ਪੈਲੀ ਵਾਹੁਣ ਦਾ ਕੰਮ ਗਿਆ ਨਿਬੜ। ਇੱਕ ਵਾਰੀ ਪੈਲੀ ਸਾਰੀ ਫੋਸਦੀ ਆ, ਹੁਣ ਸੁੱਕਦੀ ਰਹੂਗੀ। ਤੇ ਅੱਜ ਟਰੈਕਟਰ ਜਿਹੜੇ ਪਾਰ ਕਰ ਦੇਣੇ ਆਪਾਂ। ਹੁਣ ਉਹ ਪੈਲੀ ਫਿਰ ਸੁੱਕਦੀ ਰਹੂਗੀ, ਬਾਅਦ ਵਿੱਚ ਪਿੰਡੋਂ ਸਾਰੀ ਕਣਕ ਬੀਜ ਕੇ, ਸਾਰਾ ਕੰਮ ਨਿਬੇੜ ਕੇ ਪਿੰਡੋਂ, ਫਿਰ ਆਪਾਂ ਇੱਧਰ ਆਵਾਂਗੇ ਦੁਬਾਰਾ। ਫਿਰ ਉਦੋਂ ਪੈਲੀ ਵਾਹ ਕੇ ਫਿਰ ਉਦੋਂ ਕਣਕ ਬੀਜਾਂਗੇ ਇੱਧਰ। ਹੁਣ ਆਪਾਂ ਦਰਿਆ ਤੇ ਪਹੁੰਚ ਚੁੱਕੇ ਆਂ। ਨਾਲ ਆਪਣੇ ਰਾਜਵੀਰ ਸਿੰਘ, ਮਖਵਿੰਦਰ ਸਿੰਘ, ਦੋਵੇਂ ਫੋਰਮੈਨ ਵੱਡੇ ਆਪਣੇ। ਉਹ ਵੱਡਾ ਬੇੜਾ, ਉੱਤੇ ਆਪਾਂ ਹੁਣ ਟਰੈਕਟਰ ਲੰਘਾਉਣੇ ਪਾਰ ਜਾ ਕੇ। ਆਪਾਂ ਰਸਾ ਕੱਢਣਾ ਹੈ ਚਾਚਾ ਆਪਣਾ? ਹੈਂ? ਰਸਾ ਕੱਢ ਜਾਣਾ, ਜਾਣ ਲੱਗਿਆ ਵਾ।
ਉਹਨਾਂ ਇੰਨੇ ਜ਼ਿਆਦਾ ਲਾ ਲਿਆ ਪੋਚਾ ਨੇ।
ਆਹੋ, ਨਹੀਂ, ਉਹ ਚਾਚੇ ਭਿੰਦਰ ਦੀ ਬੇੜੀ ਆ, ਚਾਚੇ ਭਿੰਦਰ ਵਾਲੀ ਉਹ। 20 ਸਕਿੰਟਾਂ 'ਚ ਪੈਸੇ ਆ ਗਏ, 20 ਸਕਿੰਟਾਂ 'ਚ। 20 ਸਕਿੰਟ ਲੱਗੇ ਪੂਰੇ ਆਪਾਂ ਨੂੰ। ਚੱਲ ਵੀ ਜਵਾਨਾ, ਪਹੁੰਚ ਗਿਆ ਅੱਡੇ ਤੇ। ਕਰ ਦੇ ਬੰਦ। ਚਲੋ ਜੀ। ਪਹੁੰਚ ਚੁੱਕੇ ਆਪਾਂ ਹੁਣ ਆਪਣੇ ਡੇਰੇ ਤੇ। ਹੁਣ ਟਰੈਕਟਰਾਂ ਦਾ ਤੇਲ ਪਾਣੀ ਕਰਕੇ ਚੈੱਕ ਤੇ ਕਰਦੇ ਆਂ ਸਟਾਰਟ ਇਹਨਾਂ ਨੂੰ। ਆ ਲੈ।
ਕੀ ਕੱਢਣਾ ਹੁਣ ਇਸ ਨੂੰ?
ਪੈਲੀ ਸਾਰੀ ਗਈ ਵਾਹ ਤੇ ਹੁਣ ਜਿੱਥੇ ਗੇੜੇ ਗੂੜੇ ਲੱਗਣ ਵਾਲੇ, ਗੇੜੇ ਗੂੜੇ ਲਾ ਕੇ ਬਸ ਲਾ ਕੇ ਹੁਣ ਗੇੜੇ ਗੂੜੇ ਸਾਰੇ ਤੇ ਪਿੰਡ ਨੂੰ ਕਰਦੇ ਹੁਣ ਤਿਆਰੀ। ਪਿੰਡ ਵੀ ਕਾਫੀ ਕੰਮ ਪਿਆ ਜੀ ਕਰਨ ਵਾਲਾ। ਸਵੇਰ ਦਾ ਟਾਈਮ ਆ, 8 ਵਜੇ ਤੇ ਵੇਖੋ ਕਿੱਡਾ ਨਜ਼ਾਰਾ ਆਉਂਦਾ ਇੱਥੇ। ਦਿਲ ਨੂੰ ਸਕੂਨ ਬਹੁਤ ਮਿਲਦਾ ਇੱਥੇ ਆਣ ਕੇ। ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ ਆ, ਸ਼ਾਂਤੀ ਮਾਹੌਲ ਆ। ਟਰੈਕਟਰ ਲੱਗੇ ਹੁਣ ਪਿੰਡ ਵੱਲ ਨੂੰ ਪਾਰ ਕਰਨ। ਢਿੱਲ ਹੋ ਗਿਆ ਤਾਂ ਵੀ। ਪਿੰਡ 'ਚ ਕੱਸਦੇ ਆ। ਪਿੰਡ ਕੱਸਾਂਗੇ ਜਾ ਕੇ, ਹੁਣ ਇੱਥੇ ਥੋੜ੍ਹਾ ਕੱਸੇ ਜਾਣੀ। ਢਿੱਲ ਪੈ ਗਈ ਸਾਰਿਆਂ 'ਚ।
ਪਿੰਡ ਮੇਰੇ ਨਾਲ ਪਵਾ ਦੀ ਨਾ ਤੇ ਸਾਰੀ।
ਟਰੈਕਟਰ ਕਰ ਲਏ ਲੋਡ ਬੇੜੇ 'ਚ, ਹੁਣ ਛੱਡਦੇ ਆਂ ਬੇੜਾ। ਏਦਾਂ ਜਿਹੜਾ ਬੇੜਾ ਜਿਹੜਾ ਪਾਰ ਕੀਤਾ ਜਾਂਦਾ ਦਰਿਆ ਤੋਂ ਰੱਸੇ ਨਾਲ।
ਆ ਸਹੀ ਨਹੀਂ ਇਹਨਾਂ ਦਾ ਕੰਮ। ਹੁਣ ਪਿੰਡ ਵਾਲੀ ਮੋਟਰ ਤੇ ਪਹੁੰਚ ਗਏ ਆਪਾਂ ਤੇ ਟਰੈਕਟਰਾਂ ਦੀਆਂ ਟੈਂਕੀਆਂ ਤੇਲ ਦੀਆਂ ਕਰ ਲਈਆਂ ਫੁੱਲ। ਗੱਫਾ ਪਾਣੀ ਦਾ ਛਾ ਕੇ ਤੇ ਤਵੀਆਂ ਢਿੱਲੀਆਂ ਹੋ ਗਈਆਂ, ਕੱਸ ਲਈਆਂ ਤਵੀਆਂ ਵੀ ਹੁਣ। ਤਵੀਆਂ ਕੱਸ ਕੇ ਹੁਣ ਕੰਮ ਕਰਦੇ ਸ਼ੁਰੂ ਹੋਣ ਇੱਥੇ ਹੁਣ। ਹੁਣ ਪੈਲੀ ਵਾਹਣ ਦਾ ਕੰਮ ਕਰਨ ਲੱਗੇ ਸ਼ੁਰੂ ਪਿੰਡ ਵੱਲ। ਉਹ ਤਵੀਆਂ ਪਾਉਣੀਆਂ ਟਰੈਕਟਰ ਪਿੱਛੇ ਵੀ। ਔੜੀਆਂ ਆਉਂਦੇ ਹੋ। ਮੋਦੀ ਲੈ ਚਾਬੀ ਲੈ ਆ ਉੱਥੇ। ਚਾਬੀ ਲੈ ਆ ਉੱਥੇ, ਮੋਟਰ ਤੇ ਲੈ ਚਾਬੀ। ਰੈਂਚ ਲੈ ਨਾਲ, ਰੈਂਚ। ਰੈਂਚ ਲੈ ਮੋਦੀ, ਰੈਂਚ ਲੈ ਗਿਆ। ਉਸ ਪਰੇ ਮੋਟਰ ਤੇ ਵਾਟਰ ਤੋੜਨ ਗਵਾਇਆ ਨਾ ਜਾਵੇ। ਚਲੋ ਜਵਾਈ ਜੀ। ਅਰੇ ਤੂੰ ਚਾਹ ਲੈ ਕੇ ਆ ਜਾ ਤੂੰ। ਹਾਂ? ਉੱਥੇ ਰੱਖ ਦੇ ਮੋਟਰ, ਮੋਦੀ ਮੋਟਰ ਤੇ। ਇਹ ਆਪਣੀ ਪੈਲੀ 'ਚ ਦਰਿਆ ਨੇ ਪਾ ਤੀ ਰੇਤਾ ਤੇ ਹੁਣ ਆਪਾਂ ਇਹ ਰੇਤਾ ਬੰਨ੍ਹ ਤੇ ਜਿਹੜੀ ਚੁਕਾਉਂਦੇ ਆ ਸੇਵਾ ਵਾਸਤੇ। ਬੰਨ੍ਹ ਤੇ ਜਿਹੜਾ ਕੰਮ ਚੱਲਣ ਡਿਆ ਮਿੱਟੀ ਦਾ। ਤੇ ਹੁਣ ਜਿਹੜੀ ਰੇਤਾ ਆਪਾਂ ਉੱਤੋਂ ਚੁਕਾਈ ਜਾਂਦੇ ਸਾਰੀ। ਉੱਤੇ ਰੇਤਾ ਪਈ ਆ ਅੱਧਾ ਅੱਧਾ ਫੁੱਟ ਮੰਨ ਲਓ, ਤੇ ਥੱਲੇ ਮਿੱਟੀ ਆ। ਤੇ ਸਾਰੀ ਆਪਾਂ ਰੇਤਾ ਚੁਕਾ ਤੀ ਸੇਵਾ ਵਿੱਚ। ਫਿਰ ਇਹਨੂੰ ਪਹਿਲਾਂ ਪਲੋ ਮਾਰ ਦਾਂਗੇ। ਪਲੋ ਮਾਰ ਕੇ ਤੇ ਫਿਰ ਇਹਨੂੰ ਕੰਪਿਊਟਰ ਨਾਲ ਪੱਧਰੀ ਕਰਾਂਗੇ ਸਾਰੀ ਇਹਨੂੰ, ਕਿਉਂਕਿ ਮਿੱਟੀ ਥੱਲੇ ਵਾਹਵਾ ਪੈ ਗਈ ਗੱਬ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੀ ਸ਼ੈੱਡ 'ਚ, ਹਵੇਲੀ 'ਚ। ਪਿੰਡ ਲਾਗੋਂ ਜਿਹੜੀ ਮੋਟਰ ਉੱਥੋਂ ਪੈਲੀ ਜਿਹੜੀ ਵਾਹੀ ਗਈ ਆ। ਹੁਣ ਕੱਲ੍ਹ ਨੂੰ ਜਾਵਾਂਗੇ ਫਾਰਮ ਤੇ। ਫਿਰ ਤੁਹਾਨੂੰ ਅੱਜ ਕੰਮ ਕਾਫੀ ਖਿੱਚਿਆ ਗਿਆ ਵਾ। ਪਾਰੋਂ ਪਹਿਲਾਂ ਟਰੈਕਟਰ ਲੰਘਾ ਕੇ ਲਿਆਂਦੇ, ਫਿਰ ਇੱਧਰ ਕੰਮ ਸ਼ੁਰੂ ਕੀਤਾ ਪੈਲੀ ਵਾਹੁਣ ਦਾ। ਤੇ ਇੱਕ ਆਪਣੀ ਪੈਲੀ 'ਚ ਰੇਤਾ ਪਈ ਥੋੜ੍ਹੀ ਜਿਹੀ, ਉਹ ਚੁਕਾਉਂਦੇ ਆ। ਤੇ ਹੁਣ ਪਹੁੰਚ ਗਏ ਘਰੇ ਆ। ਇੱਕ ਥੋੜ੍ਹਾ ਸਰੀਰ ਵੀ ਥੋੜ੍ਹਾ ਡਾਊਨ ਈ, ਖੰਘ ਜ਼ੁਕਾਮ ਤੇ ਤੁਹਾਨੂੰ ਪਤਾ ਮੌਸਮ ਇੱਕਦਮ ਚੇਂਜ ਹੋ ਗਿਆ ਵਾ, ਉਹਦਾ ਕਾਰਨ ਥੋੜ੍ਹਾ ਜਿਹਾ। ਬਾਕੀ ਆਪਾਂ ਤੁਹਾਨੂੰ ਹੁਣ ਮਿਲਦੇ ਆ ਸਵੇਰੇ। ਅੱਜ ਦਾ ਵਲੌਗ ਆਪਣਾ ਹੋ ਗਿਆ ਸਮਾਪਤ। ਤੇ ਸਵੇਰੇ ਦੁਬਾਰਾ ਮਿਲਦੇ ਆ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।